ਇਹ ਮਹੱਲਾ ਨਹੀਂ ਮਿਸ ਕਰਨਾ, ਬਾਕੀ ਸਭ ਕੁਝ ਮਿਸ ਹੋ ਜਾਏ ਕੋਈ ਚੱਕਰ ਨਹੀਂ, ਪਰ ਜਿਹੜਾ ਅਨੰਦਪੁਰ ਸਾਹਿਬ ਦੀ ਧਰਤੀ ਤੇ ਹਨਾ ਗੁਰੂ ਗੋਬਿੰਦ ਸਿੰਘ ਮਹਾਰਾਜ ਜਿਹੜਾ ਸਾਡੇ ਨਾਲ, ਬਾਬਾ ਜੀ ਤੁਸੀਂ ਜੇ ਇਹ ਮਹੱਲੇ ਦੇ ਨਾਲ ਆਓਗੇ ਤੁਹਾਨੂੰ ਐ ਲੱਗਣਾ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਨਾਲ ਤੁਰੇ ਜਾਂਦੇ।
ਹੂੰ
ਇੰਨੇ ਸਿੰਘ ਨੀਲੀਆਂ ਫੌਜਾਂ। ਮੈਨੂੰ ਸਿੱਖੀ ਦਾ ਗਿਆਨ ਮਿਲਿਆ, ਮੈਂ ਸਿੱਖੀ ਦੇ ਗਿਆਨ ਦੇ ਅਨੁਸਾਰ ਚੱਲਦਾ। ਮੇਰਾ ਕੋਈ ਇਹ ਨਹੀਂ ਕਿ ਮੈਂ ਮੁਸਲਮਾਨ ਮਾੜਾ ਸੀਗਾ, ਕੋਈ ਮਾੜਾ ਨਹੀਂ। ਜਦੋਂ ਮੁਸਲਮਾਨ ਧਰਮ ਦੇ ਵਿੱਚ ਮੈਂ ਹੋਇਆ ਉਦੋਂ ਮੈਂ ਨਮਾਜ਼ ਪੜ੍ਹਦਾ ਰਿਹਾ ਪੰਜਾਂ ਟਾਈਮਾਂ ਦੀ। ਹੁਣ ਮੈਂ ਸਿੱਖ ਹਾਂ, ਮੈਂ ਨਿਤਨੇਮ ਮਹਾਰਾਜ ਦੀ ਕਿਰਪਾ ਨਾਲ ਕਰਦਾ ਹਾਂ।
ਕਾਹਦੀ ਬੈਗ ਚ
ਕਹੂੰਗਾ ਮੈਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ, ਭਾਈ ਸ਼ਹੀਦੀ ਦਿਹਾੜੇ ਤੇ ਜਾਂਦੇ ਹੋ, ਸ੍ਰੀ ਅਨੰਦਪੁਰ ਸਾਹਿਬ ਆਉਂਦੇ ਹੋ, ਭਾਈ ਹੱਥ ਜੋੜ ਕੇ ਬੇਨਤੀ ਆ, ਪਚਵੰਜਾ ਰੁਪਏ ਮੀਟਰ ਦਸਤਾਰ ਮਿਲਦੀ ਆ, ਪੰਜ ਮੀਟਰ ਦਸਤਾਰ ਲਓ, ਉਹ ਚਾਰ ਮੀਟਰ ਹੀ ਲੈ ਲਓ, ਦਸਤਾਰ ਬੰਨ੍ਹ ਕੇ ਆਇਆ ਕਰੋ, ਟੋਪੀਆਂ ਨਾ ਪਾਇਆ ਕਰੋ, ਠੀਕ ਆ, ਦਸਤਾਰਾਂ ਬੰਨ੍ਹ ਕੇ ਆਇਆ ਕਰੋ ਤੇ ਨਾ ਹੁੱਲੜਬਾਜੀ ਕਰਿਆ ਕਰੋ। ਨਿਹੰਗ ਸਿੰਘ ਕੁਝ ਕਹਿਣਗੇ ਮੇਰੇ ਮੈਨੂੰ,
ਉਹਨਾਂ ਨੂੰ ਵੀ ਜਿਹੜੇ ਸਹਾਇਕ ਦੇ ਨਾਲ ਸਾਥੀ ਨਾਲ ਪਹੁੰਚਦੇ ਨੇ।
ਠੀਕ ਆ। ਸਟੇਡੀਅਮ ਦੀ ਗੱਲ ਕੀਤੀ ਆ, ਸਟੇਡੀਅਮ 'ਚ ਖਲੋ ਕੇ ਸਟੇਡੀਅਮ ਦੀ ਗੱਲ ਕਰਾਂਗੇ। ਜਦੋਂ ਬੰਦੀ ਸਿੰਘਾਂ ਕੋਲ ਖਲੋਵਾਂਗੇ ਉੱਥੇ ਬੰਦੀ ਸਿੰਘਾਂ ਦੀ ਗੱਲ ਕਰਾਂਗੇ। ਜਦੋਂ ਕਿਸਾਨ 'ਚ ਕਿਸਾਨੀ ਅੰਦੋਲਨ 'ਚ ਖਲੋਵਾਂਗੇ ਉਦੋਂ ਕਿਸਾਨ ਦੀ ਗੱਲ ਕਰਾਂਗੇ। ਰਾਜਾ ਰਾਜ ਸਿੰਘ ਦੀ ਗੱਲ ਕੀਤੀ, ਉਹ ਸ਼ੰਭੂ ਤੇ ਜਾ ਕੇ ਬੰਦੀ ਸਿੰਘਾਂ ਦੀ ਤੇ ਗੱਲ ਨਹੀਂ ਨਾ ਕੀਤੀ ਉਹਨਾਂ ਨੇ। ਉਹਨਾਂ ਨੇ ਚੰਡੀਗੜ੍ਹ ਦੇ ਵਿੱਚ ਬੰਦੀ ਸਿੰਘਾਂ ਦੀ ਗੱਲ ਕੀਤੀ ਤੇ ਸ਼ੰਭੂ ਤੇ ਜਾ ਕੇ ਕਿਸਾਨਾਂ ਦੀ ਗੱਲ ਕੀਤੀ।
ਪਰ ਮਸਲਾ ਗੰਭੀਰ ਆ, ਇਹ ਗਰਾਊਂਡਾਂ ਵੱਡੀਆਂ ਚਾਹੀਦੀਆਂ। ਕਲਗੀਧਰ ਮਹਾਰਾਜ ਬਾਜਾਂ ਵਾਲੇ, ਨਾ ਸਾਜੋ ਨਾ ਬਾਜੋ ਨਾ ਤਾਜੋ ਨਾ ਫੌਜੋ, ਕੀਤੀ ਮਹਾਰਾਜ ਨੇ ਬਖਸ਼ਾ ਕੀਤੀਆਂ ਚੌਦਾਂ ਜੰਗਾਂ, ਚੌਦਾਂ ਹੀ ਫਤਿਹ।
ਅਕਾਲ ਤਖਤ ਸਾਹਿਬ ਤੋਂ ਪੰਜ ਸਿੰਘ ਗਏ ਆ ਨਾ, ਤੇ ਫਿਰ ਅਕਾਲ ਤਖਤ ਸਾਹਿਬ ਇਹ ਵੀ ਗੱਲ ਕਵੇ ਕਿ ਭਾਈ ਬੰਦੀ ਸਿੰਘਾਂ ਨੂੰ ਅਸੀਂ ਬਾਹਰ ਲੈ ਕੇ ਆਵਾਂਗੇ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਜ਼ਾਦ ਹੋਵੇ, ਸੁਤੰਤਰ ਹੋਵੇ, ਤਾਂ ਬੰਦੀ ਸਿੰਘਾਂ ਦੀ ਗੱਲ ਕੀਤੀ ਜਾ ਸਕਦੀ, ਤਾਂ ਸ਼੍ਰੋਮਣੀ ਕਮੇਟੀ ਕਰੂਗੀ, ਤਾਂ ਅਕਾਲ ਤਖਤ ਸਾਹਿਬ ਕਰੂਗਾ, ਕਿਉਂਕਿ ਉੱਥੇ ਤਾਂ ਅਕਾਲ ਤਖਤ ਸਾਹਿਬ ਦੇ ਜਿਹੜੇ ਜਥੇਦਾਰ ਆ ਅੱਜ ਲਿਫਾਫਿਆਂ ਦੇ ਵਿੱਚੋਂ ਨਿਕਲਦੇ।
ਠੀਕ ਆ,
ਪਹਿਲਾਂ ਵੀ ਬਰਛੇ ਨਾਲ ਟੋਪੀਆਂ ਚੱਕ ਰਹੇ ਸੀ, ਉਹਨੂੰ ਗਲਤ ਮੰਨਦੇ ਹੋ?
ਨਹੀਂ ਉਹ ਭਾਜੀ ਮੈਂ ਗਲਤ ਨਹੀਂ ਮੰਨਦਾ। ਮੈਂ।
ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ ਬਹੁਤ ਹੀ ਧੂਮਧਾਮ ਨਾਲ ਵਾਲਾ ਹੋਲਾ ਮਹੱਲਾ ਮਨਾਇਆ ਜਾਂਦਾ ਹੈ ਨਿਹੰਗ ਸਿੰਘਾਂ ਵੱਲੋਂ, ਨਿਹੰਗ ਫੌਜਾਂ ਵੱਲੋਂ। ਪੂਰੇ ਜਾਹੋ ਜਲਾਲ ਨਾਲ ਨਿਹੰਗ ਫੌਜਾਂ ਸਜੀਆਂ ਹੋਈਆਂ ਆਪਣੇ ਬਾਣੇ ਦੇ ਵਿੱਚ, ਤੇ ਜਿੱਥੇ ਨਿਹੰਗ ਸਿੰਘ ਪਹੁੰਚੇ ਨੇ, ਬੁੱਢਾ ਦਲ ਦੇ ਮੁਖੀ ਬਾਬਾ ਬਲਵੀਰ ਸਿੰਘ ਪਹੁੰਚੇ ਨੇ, ਬਾਕੀ ਹੋਰ ਵੀ ਕਈ ਦਲ ਪਹੁੰਚੇ ਨੇ। ਉੱਥੇ ਹੀ ਮੁਸਲਮਾਨ ਤੋਂ ਸਿੱਖ ਬਣੇ ਬਾਬਾ ਤੂਫਾਨ ਸਿੰਘ ਜੀ ਇੱਥੇ ਪਹੁੰਚੇ ਹੋਏ ਨੇ, ਗੱਲਬਾਤ ਕਰਦੇ ਆਂ।
ਵਾਹਿਗੁਰੂ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਾਬਾ ਜੀ, ਕੀ ਕਹੋਗੇ, ਇਸ ਹੋਲੇ ਮਹੱਲੇ ਤੇ ਪਹੁੰਚੇ ਹੋ, ਇੰਨਾ ਇਕੱਠ ਹੈ ਤੇ ਬਾਕੀ ਕਈ ਦਲ ਪਹੁੰਚੇ ਨੇ ਤੇ ਹੋਲਾ ਮਹੱਲਾ ਬਹੁਤ ਹੀ ਧੂਮਧਾਮ ਨਾਲ ਮਨਾਇਆ ਜਾਂਦਾ, ਕੀ ਕਹੋਗੇ ਇਹਦੇ ਬਾਰੇ?
ਦੇਖੋ, ਹੋਲਾ ਮਹੱਲਾ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਹਨਾ ਦਿੱਤਾ ਹੋਇਆ ਵਿਰਸਾ ਆ, ਠੀਕ ਆ। ਮਹਾਰਾਜ ਕਹਿੰਦੇ ਲੋਕਾਂ ਦੀਆਂ ਹੋਲੀਆਂ ਤੇ ਖਾਲਸੇ ਦਾ ਹੋਲਾ, ਠੀਕ ਆ। ਤੇ ਉਹ ਸੋ ਉਹ ਮਹੱਲਾ ਜਿਹੜਾ ਨਿਕਲਿਆ ਹਨਾ, ਸਿੰਘ ਹੋਲਾ ਖੇਡਦੇ ਆ ਤੇ ਦਲ ਪੰਥ ਜਿਹੜੇ, ਇਹ ਦਲ ਪੰਥ ਦੇ ਨਾਲ ਹੀ ਹੋਲਾ ਮਹੱਲਾ ਆ।
ਹੂੰ
ਜੇ ਦਲ ਪੰਥ ਨਾ ਹੋਵੇ ਤੇ ਫਿਰ ਕਾਹਦਾ ਹੋਲਾ ਤੇ ਕਾਹਦਾ ਮਹੱਲਾ? ਜੋ ਦਲ ਪੰਥ ਬਾਬਾ ਦੀਪ ਸਿੰਘ ਜੀ ਨੇ ਹਨਾ ਬਣਾਇਆ, ਜਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ, ਜਾਂ ਬਾਬਾ ਬੁੱਢਾ ਜੀ ਨੇ ਬੁੱਢਾ ਦਲ ਬਣਾਇਆ, ਤਰਨਾ ਦਲ ਹਨਾ, ਅ, ਅ, ਰੰਗ ਰੇਟੇ ਗੁਰੂ ਕੇ ਬੇਟੇ ਹਨਾ, ਉਹਨਾਂ ਨੇ ਜਿਹੜਾ ਦਲ ਬਣਾਇਆ, ਬਾਬਾ ਮੇਜਰ ਸਿੰਘ ਜੀ ਹਨਾ, ਸਾਰੇ ਦਲਾਂ ਦੇ ਨਾਲ ਇਹ ਜਿਹੜਾ ਮਹੱਲੇ ਦਾ ਹੋਰ ਜਿਹੜਾ ਜਾਹੋ ਜਲਾਲ ਉਹ ਵੱਧਦਾ ਏ, ਠੀਕ ਆ।
ਹੂੰ
ਸੋ ਉਹ ਜਾਹੋ ਜਲਾਲ ਦੇ ਨਾਲ ਇੱਥੇ ਮਹੱਲਾ ਖੇਡਿਆ ਗਿਆ ਤੁਹਾਡੇ ਸਾਹਮਣੇ, ਠੀਕ ਆ। ਕਿੰਨਾ ਸਿੰਘਾਂ ਨੇ ਘੋੜ ਸਵਾਰੀਆਂ ਕੀਤੀਆਂ ਤੇ ਸ- ਐ- ਸਾਡੇ ਲਈ ਬਾਬਾ ਜੀ ਇਹ ਜੰਨਤ ਆ।
ਹੂੰ
ਮੈਂ ਤੁਹਾਨੂੰ ਐਵੇਂ ਕਵਾਂ, ਅਸੀਂ ਇੱਕ ਸਾਲ ਪੂਰਾ ਉਡੀਕ ਕਰੀਦਾ ਇਹ ਦਿਨ ਦੀ।
ਤੁਸੀਂ ਕਿੰਨੇ ਟਾਈਮ ਤੋਂ ਆਉਂਦੇ ਜੀ, ਕਿੰਨੀ ਵਾਰੀ ਆਏ ਹੋ ਹੁਣ?
ਮੈਨੂੰ ਅੱਜ ਇਹ ਸਾਲ ਮੇਰੇ ਹਿਸਾਬ ਨਾਲ ਸੱਤਵੀਂ ਅੱਠਵੀਂ ਵਾਰੀ ਹੋ ਗਿਆ ਜੀ।
ਅੱਛਾ ਜੀ।
ਹਾਂਜੀ, ਮੈਂ ਹਰ ਸਾਲ ਆਉਣਾ ਮਹਾਰਾਜ ਦੀ ਕਿਰਪਾ ਨਾਲ, ਬਸ ਇਹ ਮਹੱਲਾ ਨਹੀਂ ਮਿਸ ਕਰਨਾ, ਬਾਕੀ ਸਭ ਕੁਝ ਮਿਸ ਹੋ ਜਾਏ ਕੋਈ ਚੱਕਰ ਨਹੀਂ, ਪਰ ਜਿਹੜਾ ਅਨੰਦਪੁਰ ਸਾਹਿਬ ਦੀ ਧਰਤੀ ਤੇ ਹਨਾ ਗੁਰੂ ਗੋਬਿੰਦ ਸਿੰਘ ਮਹਾਰਾਜ ਜਿਹੜਾ ਸਾਡੇ ਨਾਲ, ਬਾਬਾ ਜੀ ਤੁਸੀਂ ਜੇ ਇਹ ਮਹੱਲੇ ਦੇ ਨਾਲ ਆਓਗੇ ਤੁਹਾਨੂੰ ਐ ਲੱਗਣਾ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਨਾਲ ਤੁਰੇ ਜਾਂਦੇ।
ਹੂੰ
ਇੰਨੇ ਸਿੰਘ, ਨੀਲੀਆਂ ਫੌਜਾਂ ਹਨਾ, ਦਸਤਾਰ, ਇਹਦੇ ਵਿੱਚ ਇਹ ਸਿਰਫ ਸਿੰਘਾਂ ਦਾ ਪਹਿਰਾ ਆ, ਜਿਵੇਂ ਲੱਗਦਾ ਜਿਵੇਂ ਪੁਰਾਤਨ ਸਿੰਘ ਇਕੱਠੇ ਹੋਏ ਆ, ਇਹ ਉਹ ਪਹਿਰਾ ਵਾ। ਤੇ ਇੱਥੇ ਜਿਹੜਾ ਆਉਂਦਾ ਆ ਉਹ ਨਿਹੰਗ ਸਿੰਘ ਬਣ ਕੇ ਜਾਂਦਾ, ਠੀਕ ਹੈ। ਇੱਥੇ ਇੱਥੇ ਪਤਾ ਲੱਗਦਾ ਕਿ ਨਿਹੰਗ ਸਿੰਘ ਕੌਣ ਆ, ਇੱਥੇ ਪਤਾ ਲੱਗਦਾ ਉਹਨਾਂ ਦਾ ਜਾਹੋ ਜਲਾਲ ਕੀ ਆ। ਸੋ ਇੱਥੇ ਜਾਹੋ ਜਲਾਲ ਦੇ ਨਾਲ ਹੁਣ ਤੁਸੀਂ ਵੇਖਿਆ ਸਾਰਾ ਸਟੇਡੀਅਮ
ਐਸੀ ਧਰਤੀ ਉੱਤੇ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਪੰਥ ਦੀ ਸਾਜਨਾ ਵੀ ਕੀਤੀ ਸੀਗੀ।
ਵੇਖੋ, ਇੱਥੇ ਸਾਨੂੰ ਇੱਥੇ ਬਣਾਇਆ, ਸਾਡਾ ਸਿਰ ਕਲਮ ਕਰਕੇ ਫੇਰ ਇੱਕ ਵਾਰੀ ਸਾਨੂੰ ਨਵਾਂ ਜਿਹੜਾ ਜੀਵਨ ਹੈ ਖੰਡੇ ਦੀ ਧਾਰ ਦੇ ਵਿੱਚ ਸਾਨੂੰ ਪੈਦਾ ਕੀਤਾ, ਠੀਕ ਆ।
ਹੂੰ ਉਹਨਾਂ ਦੀ ਧਰਤੀ ਹੈ।
ਇੱਥੇ ਸਾਡਾ ਜਨਮ ਹੋਇਆ, ਇਹ ਸਾਡਾ ਜੱਦੀ ਪਿੰਡ ਆ, ਇਹ ਖਾਲਸੇ ਦਾ ਪਿੰਡ ਆ। ਜਿਹੜਾ ਵੀ ਅੰਮ੍ਰਿਤ ਛਕਦਾ ਉਹਦਾ ਪਿੰਡ ਸ੍ਰੀ ਅਨੰਦਪੁਰ ਸਾਹਿਬ ਹੈ, ਠੀਕ ਆ। ਉਹਨੂੰ ਜਿੱਥੇ ਮਰਜ਼ੀ ਚੱਲ ਜੇ, ਪਰ ਉਹਦਾ ਪਾਰ ਉਤਾਰਾ ਤੇ ਉਹਦੇ ਪਿਓ ਦੀ ਉਹਦੀ ਪਛਾਣ ਸ੍ਰੀ ਅਨੰਦਪੁਰ ਸਾਹਿਬ ਤੋਂ ਵੱਜਣੀ ਆ। ਜੇ ਕਹੀਏ ਕਿ ਖਾਲਸਾ ਕਿੱਥੇ ਦਾ ਵਾਸੀ, ਖਾਲਸਾ ਅਨੰਦਪੁਰ ਦਾ ਵਾਸੀ। ਅਸੀਂ ਅਨੰਦਪੁਰ
ਤੇ ਜਿਹੜੇ ਕੇਸ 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 ਕਟਾਉਂਦੇ ਨੇ ਸਿੱਖ ਧਰਮ ਦੇ ਵਿੱਚ ਵੀ ਹੋ ਕੇ, ਫਿਰ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਉਹਦੇ ਭਾਈ ਮੂਰਖ ਨੇ, ਉਹਦੇ ਇੰਨਾ ਜਿਹੜਾ ਹੀਰਿਆਂ ਵਰਗਾ ਜਨਮ ਹੈ ਸਿੱਖਾਂ ਦਾ, ਉਹਦੇ ਤਿਆਗ ਦਿੰਦੇ ਨੇ।
ਹੂੰ
ਉਹ ਕਹਿੰਦੇ ਨੀ ਕਿ ਸੋਨਾ ਆਪਣੇ ਕੋਲ ਹੁੰਦੇ ਹੋਏ ਵੀ ਹਨਾ ਮਿੱਟੀ ਨੂੰ ਸੋਨਾ ਬਣਾਉਣ ਦੀ ਕੋਸ਼ਿਸ਼ ਕਰਦੇ ਹਾਂ ਅਸੀਂ। ਇਹ ਜਿਹੜੀ ਸਿੱਖੀ ਆ ਇਹ ਸੋਨੇ ਤੋਂ ਵੀ ਉੱਤੇ ਆ, ਪਰ ਅਸੀਂ ਮਿੱਟੀ ਨੂੰ ਸੋਨਾ ਬਣਾਉਣ ਦੀ ਕੋਸ਼ਿਸ਼ ਕਰਦੇ। ਉਹ ਕਿੱਦਾਂ? ਅਸੀਂ ਵਾਲ ਕਟਾ ਲੈਂਦੇ ਆ ਹਨਾ, ਵਾਲ ਜੁੰਡੇ ਐ ਖਿਲਾਰ ਲੈਣੇ ਆ, ਤਾਂ ਇਹ ਸੋਚਦੇ ਕਿ ਯਾਰ ਅਸੀਂ ਬੜੇ ਸੋਹਣੇ ਲੱਗਦੇ। ਉਹ ਭਾਈ ਤੁਹਾਡਾ ਭੁਲੇਖਾ। ਜੋ ਨਿਹੰਗ ਸਿੰਘ ਨੇ, ਜੋ ਬਾਣੇ ਵਾਲੇ ਨੇ, ਜੋ ਦਮਾਲੇ ਵਾਲੇ ਨੇ, ਉਹ ਦਮਾਲੇ ਵਾਲੇ ਹੀ ਨੇ।
ਹੂੰ
ਜੋ ਸਾਡਾ ਜੋ ਸਾਡਾ ਪ੍ਰ- ਪ੍ਰਭਾਵ ਆ, ਜੋ ਨਿਹੰਗ ਸਿੰਘਾਂ ਦਾ ਪ੍ਰਭਾਵ, ਉਹ ਨਿਹੰਗ ਸਿੰਘਾਂ ਦਾ ਪ੍ਰਭਾਵ। ਮੂਰਖਤਾ ਹੀ ਕਿਉਂ ਕਰਦੇ ਜੇ? ਸਾਡਾ ਕੁਝ ਨਹੀਂ, ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪਿਆਰ ਆ। ਜਬ ਤੱਕ ਖਾਲਸਾ ਰਹੇ ਨਿਆਰਾ, ਤਬ ਤੱਕ ਤੇਜ ਦਿਓ ਮੈਂ ਸਾਰਾ। ਮਹਾਰਾਜ ਕਹਿੰਦੇ ਜੋ ਦੇਣਾ ਮੈਂ ਖਾਲਸੇ ਨੂੰ ਦੇਣਾ ਵਾ।
ਤੇ ਬਾਬਾ ਜੀ ਤੁਹਾਨੂੰ ਜਾਣਦੇ ਨੇ ਇਸ ਕਰਕੇ ਵੀ ਤੁਸੀਂ ਮੁਸਲਮਾਨ ਧਰਮ ਤੋਂ ਸਿੱਖ ਧਰਮ ਵਿੱਚ ਆਏ ਹੋ, ਫਿਰ ਕਿਵੇਂ ਲੱਗਦਾ ਸਿੱਖ ਧਰਮ ਦੇ ਵਿੱਚ ਆ ਕੇ? ਪਹਿਲਾਂ ਧਰਮ ਵਧੀਆ ਨਹੀਂ ਸੀਗਾ ਮੁਸਲਮਾਨ ਧਰਮ?
ਵੇਖੋ, ਧਰਮ ਕੋਈ ਮਾੜਾ ਚੰਗਾ ਨਹੀਂ ਹੁੰਦਾ, ਠੀਕ ਆ। ਧਰਮ ਦਾ ਇੱਕੋ ਹੀ ਇੱਕੋ ਹੀ ਮੰਤਵ ਹੁੰਦਾ ਕਿ ਉਸ ਰੱਬ ਦੇ ਨਾਲ ਇਨਸਾਨ ਦੀ ਜੋੜੀ ਜਿਹੜੀ ਡੋਰੀ ਆ ਉਹ ਬੰਨਣੀ, ਠੀਕ ਆ। ਗੱਲ ਗਿਆਨ ਦੀ ਹੁੰਦੀ ਆ, ਜਿਹੜਾ ਤੁਹਾਡੇ ਕੋਲ ਗਿਆਨ ਆ ਤੁਸੀਂ ਉਸ ਗਿਆਨ ਦੇ ਹਿਸਾਬ ਨਾਲ ਚੱਲਦੇ ਆ। ਮੇਰੇ ਮੈਨੂੰ ਸਿੱਖੀ ਦਾ ਗਿਆਨ ਮਿਲਿਆ, ਮੈਂ ਸਿੱਖੀ ਦੇ ਗਿਆਨ ਦੇ ਅਨੁਸਾਰ ਚੱਲਦਾ। ਮੇਰਾ ਕੋਈ ਇਹ ਨਹੀਂ ਕਿ ਮੈਂ ਮੁਸਲਮਾਨ ਮਾੜਾ ਸੀਗਾ, ਕੋਈ ਮਾੜਾ ਨਹੀਂ। ਜਦੋਂ ਮੁਸਲਮਾਨ ਧਰਮ ਦੇ ਵਿੱਚ ਮੈਂ ਹੋਇਆ ਉਦੋਂ ਮੈਂ ਨਮਾਜ਼ ਪੜ੍ਹਦਾ ਰਿਹਾ ਪੰਜਾਂ ਟਾਈਮਾਂ ਦੀ। ਹੁਣ ਮੈਂ ਸਿੱਖ ਹਾਂ, ਮੈਂ ਨਿਤਨੇਮ ਮਹਾਰਾਜ ਦੀ ਕਿਰਪਾ ਨਾਲ ਕਰਦਾ ਹਾਂ। ਇਹ ਸਿੱਖ ਇਹ ਬਾਬਾ ਜੀ ਇਹਦੇ ਵੇਖੋ, ਅਸੀਂ ਅਸੀਂ ਅਕਾਲ ਪੁਰਖ ਕਹਿੰਦੇ ਆ। ਅਕਾਲ ਪੁਰਖ ਕੌਣ? ਜਿਹੜਾ ਵੇਖਦਾ ਨਹੀਂ। ਅੱਲਾ ਕੌਣ ਆ? ਜਿਹੜਾ ਵੇਖਦਾ ਨਹੀਂ। ਈਸ਼ਵਰ ਕੌਣ ਆ? ਹਿੰਦੂ ਕਹਿੰਦੇ ਈਸ਼ਵਰ। ਈਸ਼ਵਰ ਕੌਣ ਆ? ਜਿਹੜਾ ਵੇਖਦਾ ਨਹੀਂ। ਉਹ ਇੱਕੋ ਹੀ ਆ, ਖੇਲ ਖੇਲ ਅਖੇਲ ਖੇਲਣ ਅੰਤ ਕੋ ਫਿਰ ਏਕ।
ਮਤਲਬ ਜਿਹੜੇ ਧਰਮ ਬਣਾਏ ਹੋਏ ਨੇ ਲੋਕਾਂ ਨੇ ਬਣਾਏ ਹੋਏ ਨੇ, ਪ੍ਰਮਾਤਮਾ ਇੱਕ ਆ ਸਭ ਲਈ।
ਵੇਖੋ ਜੀ, ਪਰਮਾਤਮਾ ਇੱਕ ਆ, ਬਸ ਉਸ ਗਲੀ ਤੇ ਜਾਣ ਵਾਸਤੇ ਰਾਹ ਵੱਖਰੇ ਵੱਖਰੇ ਨੇ। ਕੋਈ ਟੋਪੀ ਪਾ ਕੇ ਅਗਲੇ ਨੂੰ ਰੱਬ ਨੂੰ ਇੰਪ੍ਰੈਸ ਕਰਨ ਦੀ ਕੋਸ਼ਿਸ਼ ਕਰਦਾ, ਕੋਈ ਮੇਰੇ ਵਰਗਾ ਤਿਆਰ ਬਰ ਤਿਆਰ ਹੋ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਇੰਪ੍ਰੈਸ ਕਰਨ ਦੀ ਕੋਸ਼ਿਸ਼ ਕਰਦਾ, ਕੋਈ ਪੁੱਠੇ ਨੱਕ ਰਗੜ ਕੇ ਹਨਾ ਤੀਰਥਾਂ ਤੇ ਜਾ ਕੇ ਉਸ ਪਰਮੇਸ਼ਰ ਨੂੰ ਇੰਪ੍ਰੈਸ ਕਰਨ ਦੀ ਕੋਸ਼ਿਸ਼ ਕਰਦਾ। ਪਰ ਸਾਰਿਆਂ ਦਾ ਮੰਤਵ ਇੱਕੋ ਹੀ ਆ ਕਿ ਉਸ ਵਾਹਿਗੁਰੂ ਪਰਮੇਸ਼ਰ ਨਾਲ ਜੁੜ ਜਾਈਏ, ਠੀਕ ਆ।
ਸੋ ਆਪਾਂ ਗੱਲਬਾਤ ਕਰਾਂਗੇ ਬੰਦੀ ਸਿੰਘਾਂ, ਤੁਸੀਂ ਉੱਥੇ ਪਹੁੰਚੇ ਸੀਗੇ ਨਾ, ਬੰਦੀ ਸਿੰਘਾਂ ਦੀ ਰਿਹਾਈ ਬਾਰੇ ਕੋਈ ਗੱਲਬਾਤ ਹੋਈ ਹੈ ਉਰੇ?
ਵੇਖੋ, ਬੰਦੀ ਸਿੰਘਾਂ ਦੀ ਮੈਂ ਇਹ ਜਿਹੜਾ ਸਵਾਲ ਮਹਾਰਾਜ ਗਲਤ ਜਗ੍ਹਾ ਤੇ ਗਲਤ ਸਵਾਲ ਨੇ, ਠੀਕ ਹੈ। ਇਹ ਸਵਾਲ ਜਦੋਂ
ਬਾਬਾ ਰਾਜਾ ਰਾਜਾ ਰਾਜ ਨਾਲ ਸਾਡੀ ਗੱਲ ਹੋਈ ਸੀ, ਕਹਿੰਦੇ ਵੀ ਇੱਥੇ ਸਟੇਡੀਅਮ ਦੀ ਗੱਲ ਹੋਈ ਹੈ, ਮੁਖੀ ਜਿਹੜੇ ਮੁਖੀ ਸੀਗੇ ਬੁੱਢਾ ਦਲ ਦੇ ਬਾਬਾ ਬਲਵੀਰ ਸਿੰਘ ਜੀ, ਉਹਨਾਂ ਨੇ ਸਟੇਡੀਅਮ ਦੀ ਗੱਲ ਕੀਤੀ, ਬੰਦੀ ਸਿੰਘਾਂ ਦੀ ਗੱਲ ਨਹੀਂ ਹੋ ਰਹੀ ਕਿਤੇ ਵੀ, ਜਿੱਥੇ ਵੀ ਖਾਲਸਾ ਪੰਥ ਪਹੁੰਚ ਰਿਹਾ ਵੀ ਇੱਕ ਤਰ੍ਹਾਂ ਜਿਹੜੇ ਸਿੰਘ ਬੰਦੀ ਹੋਏ ਵੇ ਨੇ।
ਜੇ ਇਹ ਤੁਸੀਂ ਗੱਲ ਕਰਦੇ ਗੱਲ ਨਾ, ਕੱਲ ਗੱਤਕੇ ਅਖਾੜੇ ਤੇ ਮੋਰਾਵਾਰੀ ਨੇ ਕਿਹਾ ਕਿ ਜਦੋਂ ਮੈਂ ਭਾਈ ਅੰਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ ਗਿਆ ਨਾ ਅੰਮ੍ਰਿਤਸਰ, ਤੇ ਮੈਨੂੰ ਬਲਬੀਰ ਸਿੰਘ ਨੇ ਭੇਜਿਆ, ਉਹਨੇ ਇਹ ਗੱਲ ਕਹੀ। ਉਹ ਵੱਡੇ ਸਟੇਜ ਤੇ ਖਲੋ ਕੇ ਉਹ ਇਹ ਗੱਲ ਕਹਿ ਸਕਦਾ, ਤੇ ਫਿਰ ਇਹ ਹੁਣ ਤੁਸੀਂ ਕੀ ਕਹੋਗੇ ਕਿ ਉਹਨੇ ਪੈਸੇ ਲੈ ਕੇ ਗਏ? ਕਿਉਂਕਿ ਮੈਂ ਮੈਂ ਤੁਹਾਨੂੰ ਦੱਸਦਾ, ਜਿਹੜਾ ਮੋਰਾ ਵਾਲੀ ਜਥਾ ਆ ਉਹ ਜਿੱਥੇ ਬਾਬਾ ਬਲਬੀਰ ਸਿੰਘ ਜੀ ਦਾ ਪੜਾਅ ਆ ਉੱਥੇ ਰਹਿੰਦਾ ਆ, ਤੇ ਉਹਨਾਂ ਨੇ ਭੇਜਿਆ ਵਾ, ਠੀਕ ਆ।
ਅੱਛਾ,
ਗੱਲ ਇਹ ਆ ਕਿ ਇੱਥੇ ਇਸ ਟਾਈਮ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਖੁਸ਼ੀਆਂ ਲੈਣ ਆਉਂਦੇ ਆ, ਮਹੱਲਾ ਖੇਡਣ ਆਉਂਦੇ ਆ, ਠੀਕ ਆ। ਤੇ ਜਿਹੜੇ ਭਾਈ ਸਾਹਿਬ ਦੀ ਗੱਲ ਆ, ਬੰਦੀ ਸਿੰਘਾਂ ਦੀ ਗੱਲ, ਉਹ ਕਰਦੇ ਆ, ਸਾਰੇ ਕਰਦੇ ਆ। ਗੱਲ ਇਹ ਆ ਕਈਆਂ ਦਾ ਪ੍ਰਤੱਖ ਹੋ ਜਾਂਦਾ ਆ ਤੇ ਕਈਆਂ ਦਾ ਗੁਪਤ ਰਹਿ ਜਾਂਦਾ ਆ, ਠੀਕ ਆ। ਹੁਣ ਕਈਆਂ ਜਿਵੇਂ ਇੱਕ ਸੋਸ਼ਲ ਮੀਡੀਆ ਤੇ ਆ, ਸਾਰੇ ਗੱਲ ਕਰਦੇ ਆ, ਹੁਣ ਖਾਲਸਾ ਰਾਜ ਦੀ ਗੱਲ ਸਾਰੇ ਕਰਦੇ ਆ, ਕਈਆਂ ਦਾ ਪ੍ਰਤੱਖ ਹੋ ਜਾਂਦਾ ਤੇ ਕਈਆਂ ਦਾ ਗੁਪਤ ਰਹਿ ਜਾਂਦਾ। ਗੱਲ ਸਾਰੇ ਕਰਦੇ ਬੰਦੀ ਸਿੰਘਾਂ ਦੀ, ਗੱਲ ਸਾਰੇ ਆਪਣੇ ਰਾਜ ਦੀ ਕਰਦੇ ਆ, ਠੀਕ ਆ। ਸਟੇਡੀਅਮ ਦੀ ਗੱਲ ਕੀਤੀ ਆ, ਸਟੇਡੀਅਮ 'ਚ ਖਲੋ ਕੇ ਸਟੇਡੀਅਮ ਦੀ ਗੱਲ ਕਰਾਂਗੇ। ਜਦੋਂ ਬੰਦੀ ਸਿੰਘਾਂ ਕੋਲ ਖਲੋਵਾਂਗੇ ਉੱਥੇ ਬੰਦੀ ਸਿੰਘਾਂ ਦੀ ਗੱਲ ਕਰਾਂਗੇ। ਜਦੋਂ ਕਿਸਾਨ 'ਚ ਕਿਸਾਨੀ ਅੰਦੋਲਨ 'ਚ ਖਲੋਵਾਂਗੇ ਉਦੋਂ ਕਿਸਾਨ ਦੀ ਗੱਲ ਕਰਾਂਗੇ।
ਹੁਣ ਤੁਸੀਂ ਬਾਬਾ ਰਾਜਾ ਰਾਜ ਸਿੰਘ ਦੀ ਗੱਲ ਕੀਤੀ, ਉਹ ਸ਼ੰਭੂ ਤੇ ਜਾ ਕੇ ਬੰਦੀ ਸਿੰਘਾਂ ਦੀ ਤੇ ਗੱਲ ਨਹੀਂ ਨਾ ਕੀਤੀ ਉਹਨਾਂ ਨੇ। ਉਹਨਾਂ ਨੇ ਚੰਡੀਗੜ੍ਹ ਦੇ ਵਿੱਚ ਬੰਦੀ ਸਿੰਘਾਂ ਦੀ ਗੱਲ ਕੀਤੀ ਤੇ ਸ਼ੰਭੂ ਤੇ ਜਾ ਕੇ ਕਿਸਾਨਾਂ ਦੀ ਗੱਲ ਕੀਤੀ।
ਆ ਤੇ ਉਹ ਚਾਲੀ ਸਾਲ ਹੋ ਗਏ ਅੰਦਰ ਆ, ਕੋਈ ਕਹਿੰਦੇ ਗੱਲ ਉੱਥੇ ਘੁੱਗੀ ਕੂੰ ਕਰਦੇ ਆ, ਉਹ ਆਪਣਾ ਰਾਜਨੀਤੀ punjab 'ਚ ਕਰਦੇ, ਆਪਣੀ ਕਰਦੇ। ਦਲ ਪੰਥ ਚਾਰੇ ਮਹੱਲਾ ਕੱਢ ਕੇ ਹੁਣ ਗਏ, ਬਹੁਤ ਮੁਬਾਰਕਾਂ, ਪਰ ਮਸਲਾ ਗੰਭੀਰ ਆ। ਇਹ ਗਰਾਊਂਡਾਂ ਵੱਡੀਆਂ ਚਾਹੀਦੀਆਂ। ਕਲਗੀਧਰ ਮਹਾਰਾਜ ਬਾਜਾਂ ਵਾਲੇ ਨਾ ਸਾਜੋ ਨਾ ਬਾਜੋ ਨਾ ਤਾਜੋ ਨਾ ਫੌਜੋ, ਕਿੱਦੀ ਮਹਾਰਾਜ ਨੇ ਬਖਸ਼ਾ ਕੀਤੀਆਂ ਚੌਦਾਂ ਜੰਗਾਂ, ਚੌਦਾਂ ਹੀ ਫਤਿਹ। ਦਸਵੀਂ ਦੀ ਬਾਣੀ ਆਦਿ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਆਈ ਸੰਗਤ ਨੂੰ ਜੀ ਆਇਆਂ ਕਰੋੜਾਂ ਦੀ, ਪਰ ਇਹ ਮਸਲੇ ਜਿਹੜੇ ਗੰਭੀਰ ਆ। ਸਰਕਾਰਾਂ ਨੂੰ ਬੇਨਤੀ ਆ, ਜਿਹੜੇ ਰਹਿਣ ਵਾਲੇ ਉਹਨਾਂ ਨੂੰ ਬੇਨਤੀ ਆ ਕਿ ਇਹਨਾਂ ਨੂੰ ਭਾਈ ਪ੍ਰਵਾਨ ਕਰਕੇ ਲਾਗੂ ਕੀਤਾ ਜਾਵੇ।
ਨਹੀਂ ਜੀ, ਹੁਣ ਗੱਲ ਪੁੱਛਣਾ ਚਾਹੁੰਦਾ, ਇਹ ਇਹ ਮਹੱਲੇ ਤੋਂ ਹਟ ਕੇ ਗੱਲ ਕਰਦੇ ਆ ਵੀ ਤੁਸੀਂ ਅੰਮ੍ਰਿਤਸਰ ਦੇ ਰਹਿਣੇ ਵਾਲੇ, ਉੱਥੇ ਵੀ ਮੋਰਚਾ ਲੱਗਿਆ ਹੋਇਆ ਨਾ ਅੰਮ੍ਰਿਤਪਾਲ ਦੇ ਹੱਕ ਦੇ ਵਿੱਚ, ਜੋ ਡਿਬਰੂਗੜ੍ਹ ਦੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ, ਉਹਦੇ ਬਾਰੇ ਕੀ ਕਹੋਗੇ? ਮੋਰਚਾ ਕਿੱਡਾ ਕੁ ਬੜਾ ਹੋ ਰਿਹਾ ਹੁਣ?
ਵੇਖੋ, ਬੰਦੀ ਸਿੰਘਾਂ ਦਾ ਮੋਰਚਾ ਤੇ ਅਹ, ਭਾਈ ਅੰਮ੍ਰਿਤਪਾਲ ਸਿੰਘ ਦਾ ਮੋਰਚਾ ਬੜੇ ਚਿਰ ਹੋ ਗਿਆ ਲੱਗਾ। ਉਹਨਾਂ ਦੇ ਘਰ ਦੇ, ਉਹਨਾਂ ਦੇ ਮਾਪੇ ਭੁੱਖੇ ਬੈਠੇ ਸੀਗੇ। ਉਹ ਗੱਲ ਵੱਖਰੀ ਹੈ, ਅਕਾਲ ਤਖਤ ਸਾਹਿਬ ਤੋਂ ਇੱਕ ਪੰਜ ਪਿਆਰੇ ਜਾ ਕੇ ਹਨਾ ਡਿਬਰੂਗੜ੍ਹ 'ਚ ਉਹਨਾਂ ਦਾ ਭੁੱਖ ਹੜਤਾਲ ਜਿਹੜੀ ਤੁੜਵਾਈ ਆ। ਮੈਂ ਇਹ ਗੱਲ ਕਹਿਣਾ ਚਾਹੁੰਦਾ, ਜੇ ਅਕਾਲ ਤਖਤ ਸਾਹਿਬ ਤੋਂ ਪੰਜ ਸਿੰਘ ਗਏ ਆ ਨਾ, ਤੇ ਫਿਰ ਅਕਾਲ ਤਖਤ ਸਾਹਿਬ ਇਹ ਵੀ ਗੱਲ ਕਵੇ ਕਿ ਭਾਈ ਬੰਦੀ ਸਿੰਘਾਂ ਨੂੰ ਅਸੀਂ ਬਾਹਰ ਲੈ ਕੇ ਆਵਾਂਗੇ, ਠੀਕ ਆ। ਕੱਲਾ ਇਹ ਨਾ ਹੋਵੇ ਕਿ ਭੁੱਖ ਭੁੱਖ ਛੁਡਾਉਣ ਵਾਸਤੇ ਤੁਸੀਂ ਚੱਲ ਗਏ ਆ ਪੰਜਾਂ ਪਿਆਰਾ, ਕਿਉਂਕਿ ਪੰਜਾਂ ਦੀ ਗੱਲ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਵੀ ਨਹੀਂ ਛ- ਮੰਨ- ਅਹ ਛੱਡੀ, ਉਹਨਾਂ ਨੇ ਵੀ ਮੰਨੀ ਪੰਜਾਂ ਦੀ, ਤੇ ਭਾਈ ਸਾਹਿਬ ਉਹਨਾਂ ਨੇ ਵੀ ਪੰਜਾਂ ਦੀ ਗੱਲ ਮੰਨ ਲਈ। ਪਰ ਗੱਲ ਇਹ ਤੁਹਾਡਾ ਫਰਜ਼ ਬਣਦਾ ਕਿ ਜ- ਉਹਨਾਂ ਨੂੰ ਉਹਨਾਂ ਨੂੰ ਬੇਗੁਨਾਹ ਉਹਨਾਂ ਦੇ ਦੁਬਾਰਾ ਐਨ ਐਸ ਏ ਲਾ ਦਿੱਤੀ ਗਈ ਹੈ। ਸਰਕਾਰਾਂ ਨੂੰ ਇੰਨੀ, ਵੇਖੋ ਇਸ ਟਾਈਮ ਆਉਣ ਵਾਲੇ ਸਮੇਂ 'ਚ ਜੋ ਕੁਝ ਵੀ ਹੋਇਆ ਨਾ, ਜਾਂ ਸਾਡੇ ਨੌਜਵਾਨਾਂ ਦੇ ਹੱਥ 'ਚ ਹਥਿਆਰ ਆਉਣ, ਜਾਂ ਅਸੀਂ ਛਿੱਤਰ ਖਾਈਏ ਡਾਂਗਾਂ ਤੇ ਬਹਿ ਕੇ, ਜਾਂ ਅਸੀਂ ਬਾਗੀ ਹੋ ਜਾਈਏ, ਉਹਦਾ ਸਾਰਾ ਜ਼ਿੰਮਾ ਸਰਕਾਰ ਲਊਗੀ, ਸਰਕਾਰ ਦੀ ਹੋਊਗੀ। ਸਾਨੂੰ ਤੁਸੀਂ ਹਥਿਆਰ ਚੁੱਕਣ ਤੇ ਮਜਬੂਰ ਕਰ ਰਹੇ ਹੋ। ਸਾਡੇ ਜਿਹੜੇ ਬੰਦੀ ਸਿੰਘ, ਜਿਹੜੇ ਸਿੰਘ ਅੰਮ੍ਰਿਤ ਦੇ ਅੰਮ੍ਰਿਤ ਛਕਾ ਕੇ ਸਾਨੂੰ ਤਿਆਰ ਬਰ ਤਿਆਰ ਕਰਿਆ, ਤੁਸੀਂ ਉਹਨਾਂ ਨੂੰ ਉਹਨਾਂ ਦੇ ਉੱਤੇ ਐਨ ਐਸ ਏ ਲਾਉਂਦੇ ਹੋ, ਠੀਕ ਆ। ਭਗਵੰਤ ਮਾਨ ਨੂੰ ਮੈਂ ਕਹਿਣਾ ਚਾਹੁੰਦਾ, ਤੈਨੂੰ ਲੋਕਾਂ ਨੇ ਜਿਤਾਇਆ ਤੇ ਤੂੰ ਸਰਕਾਰ ਨਾਲ ਗੱਠਜੋੜ ਕਰਕੇ ਬੈਠਾ ਆ, ਤੈਨੂੰ ਸ਼ਰਮ ਨਹੀਂ ਆਉਂਦੀ? ਗਲਤੀ ਭਾਈ, ਗਲਤੀ ਤੇ ਸਾਡੀ ਆ, ਅਸੀਂ ਸ਼ਰਾਬੀਆਂ ਨੂੰ ਜਦੋਂ ਬਿਠਾਉਣਾ ਗੱਦੀ ਤੇ ਤੇ ਛਿੱਤਰ ਹੀ ਖਾਣੇ ਫਿਰ, ਠੀਕ ਆ। ਰਾ-
ਨਹੀਂ, ਬੰਦੀ ਹੁਣ ਜਿਹੜਾ ਕੇਜਰੀਵਾਲ ਗ੍ਰਿਫਤਾਰ ਕੀਤਾ, ਉਹ ਉਹਦੇ ਲਈ ਤਾਂ ਪੂਰਾ ਇਕੱਠ ਕਰ ਰਹੇ ਨੇ।
ਉਹ ਬਈ
ਇਕੱਤੀ ਇਕੱਤੀ ਮਾਰਚ ਨੂੰ ਰਾਮਲੀਲਾ ਗਰਾਊਂਡ ਦੇ ਵਿੱਚ ਵੀ, ਦਿੱਲੀ ਦੇ ਵਿੱਚ ਵੀ ਇਕੱਠ ਹੋ ਰਿਹਾ। ਉਹਦੇ ਲਈ ਸਾਰੇ ਬਾਨਵੇਂ ਬਾਨਵੇਂ ਦੇ ਬਾਨਵੇਂ ਐਮਐਲਏ ਇਕੱਠੇ ਹੋ ਰਹੇ ਨੇ।
ਬਾਬਾ ਜੀ ਅਗਲੇ ਅਗਲੇ ਫਿਰ ਪੈਸੇ ਦਿੰਦੇ ਨਾ, ਘਰੇ ਸ਼ਰਾਬ ਦੀਆਂ ਬੋਤਲਾਂ ਦਿੰਦੇ, ਇਕੱਠ ਕਿਉਂ ਨਾ ਹੋਵੇ? ਉੱਥੇ ਜਾਗਦੀ ਜ਼ਮੀਰ ਵਾਲਾ ਕੋਈ ਵੀ ਨਹੀਂ ਹੋਊਗਾ।
ਕੁਝ ਸਮਾਂ ਪਹਿਲੋਂ ਨਾ ਕੁਝ ਸਮਾਂ ਪਹਿਲੋਂ ਅੰਨਾ ਹਜ਼ਾਰੇ ਨੇ ਇੱਕ ਉੱਥੇ ਅੰਦੋਲਨ ਕੀਤਾ ਸੀ, ਜਿਹਦੇ ਵਿੱਚੋਂ ਤਰਾਸ਼ਿਆ ਹੋਇਆ ਕੇਜਰੀਵਾਲ ਨਿਕਲਿਆ। ਕੇਜਰੀਵਾਲ ਨੇ ਅੱਜ punjab ਨੂੰ ਗੁੰਮਰਾਹ ਕਰਨ ਵਾਸਤੇ ਸਾਡੇ ਉਹਨਾਂ ਲੋਕਾਂ ਨੂੰ, ਉਹਨਾਂ ਨਚਾਰਾਂ ਨੂੰ ਆਪਣੇ ਕਬਜ਼ੇ 'ਚ ਕਰ ਲਿਆ ਕਿ ਇਹ punjab ਨੂੰ ਲੁੱਟਣ ਤੇ ਕੁੱਟਣ। ਜਿਹੜੀ ਬੰਦੀ ਸਿੰਘਾਂ ਦੀ ਗੱਲ ਆਪਾਂ ਕਰਦੇ ਹਾਂ, ਭਾਈ ਅੰਮ੍ਰਿਤਪਾਲ ਸਿੰਘ ਦੀ ਗੱਲ ਆਪਾਂ ਕਰਦੇ ਹਾਂ, ਜੇ ਅੱਜ ਅਕਾਲ ਤਖਤ ਸਾਹਿਬ ਸੁਤੰਤਰ ਹੋਵੇ, ਸਾਡੀ ਸ਼੍ਰੋਮਣੀ ਸੰਸਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਜ਼ਾਦ ਹੋਵੇ, ਸੁਤੰਤਰ ਹੋਵੇ, ਤਾਂ ਬੰਦੀ ਸਿੰਘਾਂ ਦੀ ਗੱਲ ਕੀਤੀ ਜਾ ਸਕਦੀ, ਤਾਂ ਸ਼੍ਰੋਮਣੀ ਕਮੇਟੀ ਕਰੂਗੀ, ਤਾਂ ਅਕਾਲ ਤਖਤ ਸਾਹਿਬ ਕਰੂਗਾ। ਕਿਉਂਕਿ ਉੱਥੇ ਤਾਂ ਅਕਾਲ ਤਖਤ ਸਾਹਿਬ ਦੇ ਜਿਹੜੇ ਜਥੇਦਾਰ ਆ, ਅੱਜ ਲਿਫਾਫਿਆਂ ਦੇ ਵਿੱਚੋਂ ਨਿਕਲਦੇ ਆ। ਕਿਸੇ ਸਮੇਂ ਪੱਚੀ ਸਾਲ ਰਾਜ ਕਰਨ ਦਾ ਸੁਪਨਾ ਲੈ ਰਹੀ ਇੱਕ ਜਥੇਬੰਦੀ ਅੱਜ ਉਹ ਕਿੱਥੇ ਆ ਕੇ ਖਲੋ ਗਈ ਹੈ। ਤੇ ਉਹਨਾਂ ਨੂੰ ਜੇ ਇਹ ਯਾਤਰਾ ਕਰਨੀ ਕੱਢਣੀ ਪੈ ਜਾਏ ਕਿ punjab ਬਚਾਓ, ਜਿਨ੍ਹਾਂ ਨੇ ਦਸ ਸਾਲ ਰਾਜ ਕੀਤਾ ਹੋਵੇ ਤੇ ਇਹਦਾ ਮਤਲਬ ਉਹਨਾਂ ਰਾਜ ਨਹੀਂ ਕੀਤਾ, ਤਾਂ ਉਹਨਾਂ ਨੇ ਸੇਵਾ ਨਹੀਂ ਕੀਤੀ ਤੇ ਰਾਜ ਕੀਤਾ। ਜਿਹੜੇ ਕਹਿੰਦੇ ਸੀ ਰਾਜ ਨਹੀਂ ਸੇਵਾ, ਜਿਹੜੇ ਇਹ ਗੱਲ ਕਹਿੰਦੇ ਸੀ, ਜਿਹੜੇ ਕਦੇ ਕਹਿੰਦੇ ਸੀ ਵੀ ਇਹ ਲੋਕ ਜਿਹੜੇ ਜਥੇਦਾਰ ਜਗਤਾਰ ਸਿੰਘ ਹਵਾਰਾ ਵਰਗੇ ਕਾਤਲ ਨੇ, ਇਹ ਸਿੱਖ ਪੰਥ ਦੀ ਜਿਹੜੀ ਅਗਵਾਈ ਨਹੀਂ ਕਰ ਸਕਦੇ, ਕਿਉਂਕਿ ਉਹਨਾਂ ਲੋਕਾਂ ਦੇ ਕਰਕੇ, ਰਾਜਨੀਤਿਕ ਲੋਕਾਂ ਦੇ ਕਰਕੇ ਸਾਡੇ ਬੰਦੀ ਸਿੰਘਾਂ ਦਾ ਭਲਾ ਨਹੀਂ ਹੋ ਸਕਦਾ। ਤੇ ਜਦੋਂ ਤੱਕ ਉਹ ਸਰਕਾਰ ਦੀ ਝੋਲੀ ਦੇ ਵਿੱਚ, ਸੈਂਟਰ ਦੀ ਝੋਲੀ ਦੇ ਵਿੱਚ ਪਏ ਹੋਏ ਹੈ, ਉਦੋਂ ਤੱਕ ਬੰਦੀ ਸਿੰਘ ਰਿਹਾ ਨਹੀਂ ਹੋ ਸਕਦੇ, ਕਿਉਂਕਿ ਸਾਡਿਆਂ ਨੇ ਸਾਡੇ ਜਿਹੜੇ ਨੇ ਪੈਰ ਫੜੇ ਹੋਏ ਨੇ, ਸਾਡੀਆਂ ਲੱਤਾਂ ਖਿੱਚਦੇ ਨੇ। ਇਸ ਕਰਕੇ ਬੰਦੀ ਸਿੰਘਾਂ ਦੀ ਰਿਹਾਈ ਹੈ ਜਿਹੜੀ, ਉਹ ਸਿੱਖ ਪੰਥ ਜਦੋਂ ਤੱਕ ਏਕੇ 'ਚ ਨਹੀਂ ਆਉਂਦਾ, ਜਦੋਂ ਅਕਾਲ ਤਖਤ ਸਾਹਿਬ ਦੇ ਨਿਸ਼ਾਨ ਸਾਹਿਬ ਥੱਲੇ ਇਕੱਠੇ ਨਹੀਂ ਹੁੰਦੇ, ਉਦੋਂ ਤੱਕ ਕਿਸੇ ਸਰਕਾਰ ਨੇ ਸਾਡੀ ਗੱਲ ਨਹੀਂ ਸੁਣਨੀ, ਭਾਵੇਂ ਜਿੰਨੇ ਮਰਜ਼ੀ ਆਪਾਂ ਮੋਰਚੇ ਲਾ ਲਈਏ। ਤੇ ਸਿੱਖ ਪੰਥ ਦੇ ਵਿੱਚ ਦੂਜੀ ਗੱਲ ਹੋਰ ਮੈਂ ਤੁਹਾਨੂੰ ਦੱਸਾਂ, ਕਿਸੇ ਸਮੇਂ ਸੰਤ ਫਤਿਹ ਸਿੰਘ ਹੋਰਾਂ ਨੇ ਭੁੱਖ ਹੜਤਾਲ ਰੱਖੀ ਸੀ, ਬਹੱਤਰ ਦਿਨਾਂ ਬਾਅਦ ਉਹ ਵੀ ਵਿਚਾਰੇ ਸ਼ਹਾਦਤ ਪਾ ਗਏ ਸੀ। ਇਹ ਸਰਕਾਰਾਂ ਨੂੰ ਭੁੱਖ ਹੜਤਾਲ ਦੇ ਨਾਲ ਕੋਈ ਫਰਕ ਨਹੀਂ ਪੈਂਦਾ। ਮੈਂ ਬੇਨਤੀ ਕਰਦਾ ਕਿ ਸਿੱਖ ਪੰਥ ਦੇ ਵਿੱਚ ਭੁੱਖ ਹੜਤਾਲ ਕਰਨੀ ਨਹੀਂ ਚਾਹੀਦੀ, ਕਿਉਂਕਿ ਸਾਡਾ ਜਿਹੜਾ ਸਾਨੂੰ ਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਬਖਸ਼ਿਸ਼ ਕੀਤੀ ਹੈ, ਖਾਲਸਾ ਮੇਰਾ ਰੂਪ ਹੈ ਖਾਸ, ਖਾਲਸੇ ਮੈਂ ਹੂੰ ਕਰੋ ਨਿਵਾਸ, ਖਾਲਸਾ ਮੇਰਾ ਸੱਜਣ ਸੂਰਾ, ਖਾਲਸਾ ਮੇਰਾ ਸਤਿਗੁਰੂ ਪੂਰਾ। ਜੇ ਖਾਲਸਾ ਆਪਣੀ ਰਹਿਤ ਬਹਿਤ ਦੇ ਵਿੱਚ ਪਰਪੱਕ ਰਹੇ, ਬਾਬਾ ਬਿਧੀ ਚੰਦ ਬਾਬਾ ਬਿਧੀ ਚੰਦ ਦੇ ਦਲ ਪੰਥ ਦੇ ਬਾਬਾ ਅਵਤਾਰ ਸਿੰਘ ਜੀ ਨੇ ਬਚਨ ਕੀਤੇ ਨੇ। ਹੁਣ ਜੇ ਅਸੀਂ ਰਹਿਤ ਦੇ ਵਿੱਚ ਪਰਪੱਕ ਰਹੀਏ, ਜੇ ਜੇ ਅਸੀਂ ਆਪਣੇ ਕਿਰਦਾਰ ਤੇ ਪਰਪੱਕ ਰਹੀਏ, ਨਿਤਨੇਮ ਤੇ ਪਰਪੱਕ ਰਹੀਏ, ਸਾਨੂੰ ਬਾਣੀ ਤੇ ਬਾਣਾ ਦਿੱਤਾ, ਬਖਸ਼ਿਸ਼ ਕੀਤਾ ਹੈ, ਤੇ ਉਹ ਉਹਦੇ ਤੇ ਅਸੀਂ ਪਰਪੱਕ ਰਹੀਏ ਤੇ ਕਿਸੇ ਤਾਕਤ ਨਹੀਂ ਸਾਨੂੰ ਕੋਈ ਬੰਦੀ ਬਣਾ ਸਕੇ।
ਵੇਖੋ ਜੀ, ਮੈਂ ਮੈਂ ਇੱਕ ਗੱਲ ਕਹਿਣਾ ਚਾਹੂੰਗਾ, ਛੋਟੀ ਜਿਹੀ ਕਲਿੱਪ।
ਤੇ ਜਿਹੜੀ ਐਨ
ਵੇਖੋ, ਅਸੀਂ ਆਪਣੀ ਗੁਰਦੁਆਰਿਆਂ ਦੇ ਪ੍ਰਤੀ ਜ਼ਿੰਮੇਵਾਰੀ ਕੀ ਨਿਭਾਉਂਦੇ ਹਾਂ? ਗੁਰੂ ਗੋਬਿੰਦ ਸਿੰਘ ਮਹਾਰਾਜ ਜਦੋਂ ਸਰੀਰ ਛੱਡਣ ਲੱਗੇ, ਸਾਰੀ ਸਾਡੇ ਸਿਰ ਤੇ ਪੱਗ ਦੇ ਗਏ। ਸਾਡਾ ਫਰਜ਼ ਬਣਦਾ ਗੁਰਦੁਆਰਿਆਂ ਨੂੰ ਸਾਂਭਣਾ, ਸਾਡਾ ਫਰਜ਼ ਬਣਦਾ ਆਪਣੇ ਸਿੱਖਾਂ ਨੂੰ ਸਾਂਭਣਾ। ਸਾਡੀ ਜ਼ਿੰਮੇਵਾਰੀ ਕੀ ਲੱਗੀ ਸਾਡੇ ਲੋਕਾਂ ਦੀ? ਅਸੀਂ ਗੁਰਦੁਆਰੇ ਜਾਂਦੇ ਹਾਂ, ਸਿਰ ਢੱਕ ਲਓ ਜੀ, ਪੈਰ ਉੱਤੇ ਕਰ ਲਓ, ਇਹਦੇ ਤੋਂ ਬਾਅਦ ਕੁਝ ਨਹੀਂ ਨਿਭਾਉਂਦੇ, ਠੀਕ ਆ? ਭਾਵੇਂ ਸ਼੍ਰੋਮਣੀ ਕਮੇਟੀ ਆਪਣੀ ਮਨਮਾਨੀਆਂ ਕਰੀ ਜਾਵੇ, ਭਾਵੇਂ ਅਕਾਲ ਤਖਤ ਸਾਹਿਬ ਦਾ ਜਥੇਦਾਰ ਆਪਣੀ ਮਨਮਾਨੀਆਂ ਕਰੀ ਜਾਵੇ, ਠੀਕ ਆ, ਭਾਵੇਂ ਬਿਨਾਂ ਗੱਲੋਂ ਅਸੀਂ ਗੱਲ।
ਟੋਪੀਆਂ ਲਾਉਂਦੇ ਨੇ ਜਾ ਕੇ, ਉਹ ਕਿਵੇਂ ਦੇਖਦੇ ਹੋ ਟੋਪੀਆਂ ਨੂੰ ਵੀ ਟੋਪੀਆਂ ਲਾਉਂਦੇ ਨੇ ਨਿਹੰਗ ਸਿੰਘ? ਪਿੱਛੇ ਵੀ ਹੋਏ ਸੀ ਫਤਿਹਗੜ੍ਹ ਸਾਹਿਬ ਦੇ ਵਿੱਚ।
ਵੇਖੋ ਟੋ ਮੇਰੀ ਇੱਕ ਗੱਲ ਸੁਣੋ, ਅਸੀਂ ਫਤਿਹਗੜ੍ਹ ਸਾਹਿਬ ਕੀ ਕਰਨ ਜਾਂਦੇ ਆ? ਛੋਟੇ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ। ਛੋਟੇ ਸਾਹਿਬਜ਼ਾਦੇ ਕੌਣ ਨੇ? ਜਿਹੜੇ ਜਿਨ੍ਹਾਂ ਨੇ ਦਸਤਾਰਾਂ ਦੇ ਲਈ ਸਿਰ ਦੇਤਾ। ਦਸਤਾਰਾਂ ਲਈ ਸਿਰ ਉਹਨਾਂ ਨੇ ਦਿੱਤਾ ਤੇ ਤੁਸੀਂ ਟੋਪੀ ਪਾ ਕੇ ਜਾਂਦੇ ਤੇ ਗਲਤੀ ਤੁਹਾਡੀ ਤੇ ਮੇਰੀ, ਉਹ ਨਿਹੰਗ ਸਿੰਘਾਂ ਦੀ। ਭਾਜੀ ਟੋਪੀ ਟੋਪੀ ਲਾਈ ਆ ਨਾ, ਤੁਸੀਂ ਦਸਤਾਰਾਂ ਬੰਨ੍ਹ ਕੇ ਜਾਓ, ਤੁਹਾਡਾ ਸਤਿਕਾਰ ਕਰਨਗੇ। ਹਾਂ, ਚਪੇੜਾਂ ਲਾ ਦੇਣੀਆਂ, ਚਲੋ ਇਹ ਥੋੜਾ ਜਿਹਾ ਪੈਰਾ ਢਿੱਲਾ ਕਰੋ, ਠੀਕ ਆ।
ਉਹੀ ਗੱਲ ਆ ਵੀ ਬਰਛੇ ਨਾਲ ਟੋਪੀਆਂ ਚੱਕ ਰਹੇ ਸੀ, ਉਹਨੂੰ ਗਲਤ ਮੰਨਦੇ ਹੋ?
ਨਹੀਂ, ਉਹ ਭਾਜੀ ਮੈਂ ਗਲਤ ਨਹੀਂ ਮੰਨਦਾ।
ਹਾਂ, ਪਿਆਰ ਨਾਲ ਵੀ ਕਹਿ ਸਕਦੇ ਆ ਨਾ।
ਮੈਂ ਪਿਆਰ ਬਾਬਾ ਜੀ ਪਿਆਰ, ਮੈਂ ਮੈਂ ਇੱਥੋਂ ਕਹਿਣਾ ਆ, ਮੈਂ ਸਾਰੇ ਸਿੱਖ ਯੂਥ ਨੂੰ ਜਿੰਨੇ ਵੀ ਵੇਖ ਰਹੇ ਨੇ, ਭਾਵੇਂ ਮੋਨੇ ਨੇ ਸਰਦਾਰ ਨੇ, ਬਾਈ ਸਾਰਿਆਂ ਨੂੰ ਅੱਜ ਆਪਾਂ ਬੇਨਤੀ ਕਰ ਦਿੰਦੇ ਆ ਤੇ ਅਗਲੇ ਸਾਲ ਆਪਾਂ ਫਿਰ ਇਹੀ ਇੱਕ ਗੱਲ ਤੇ ਇੰਟਰਵਿਊ ਕਰਾਂਗੇ, ਠੀਕ ਆ?
ਹਾਂਜੀ
ਤੇ ਮੈਂ ਤੁਹਾਨੂੰ ਵੀਡੀਓ ਵੀ ਦਊਂਗਾ। ਮੈਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਭਾਈ, ਸ਼ਹੀਦੀ ਦਿਹਾੜੇ ਤੇ ਜਾਂਦੇ ਹੋ, ਸ੍ਰੀ ਅਨੰਦਪੁਰ ਸਾਹਿਬ ਆਉਂਦੇ ਹੋ, ਭਾਈ ਹੱਥ ਜੋੜ ਕੇ ਬੇਨਤੀ ਆ, ਪਚਵੰਜਾ ਰੁਪਏ ਮੀਟਰ ਦਸਤਾਰ ਮਿਲਦੀ ਆ, ਪੰਜ ਮੀਟਰ ਦਸਤਾਰ ਲਓ, ਉਹ ਚਾਰ ਮੀਟਰ ਹੀ ਲੈ ਲਓ, ਦਸਤਾਰ ਬੰਨ੍ਹ ਕੇ ਆਇਆ ਕਰੋ, ਟੋਪੀਆਂ ਨਾ ਪਾਇਆ ਕਰੋ, ਠੀਕ ਆ? ਦਸਤਾਰਾਂ ਬੰਨ੍ਹ ਕੇ ਆਇਆ ਕਰੋ ਤੇ ਨਾ ਹੁੱਲੜਬਾਜੀ ਕਰਿਆ ਕਰੋ। ਨਿਹੰਗ ਸਿੰਘ ਕੁਝ ਕਹਿਣਗੇ ਮੇਰੇ ਮੈਨੂੰ ਦੱਸਿਓ, ਆਪਾਂ ਗੱਲ ਕਰਾਂਗੇ।
ਠੀਕ ਹੈ ਜੀ? ਇਹ ਬੇਨਤੀ ਆ, ਇਹ ਬੇਨਤੀ ਮੰਨ ਲਓ ਬਾਬਾ ਜੀ, ਕਿਸੇ ਨੇ ਕੁਝ ਨਹੀਂ ਕਹਿਣਾ। ਹੁਣ ਤੁਸੀਂ ਦੱਸੋ ਵੀਰ ਜੀ, ਆਪਾਂ ਉਹ ਛੋਟੇ ਸਾਹਿਬਜ਼ਾਦੇ ਜਿਨ੍ਹਾਂ ਨੇ ਨੀਹਾਂ ਵਿੱਚ ਚਿਣੇ ਗਏ, ਇੱਕ ਦੀ ਪੰਜ ਸਾਲ ਉਮਰ, ਇੱਕ ਦੀ ਸੱਤ ਸਾਲ ਉਮਰ ਹੈ।
ਸਹੀ ਗੱਲ ਹੈ ਜੀ।
ਅਸੀਂ ਸਾਰੇ ਇਕੱਠੇ ਹੋ ਕੇ ਉੱਥੇ ਜਾਂਦੇ ਤੇ ਉੱਥੇ ਜਾ ਕੇ ਟੋਪੀਆਂ ਪਾਉਂਦੇ ਆ ਤੇ ਅਗਲਾ ਟੋਪੀਆਂ ਵੇਚਦੇ ਵੀ ਆ ਦੁਕਾਨ ਵਾਲੇ, ਠੀਕ ਆ, ਅੱਗੇ ਜਾ ਕੇ ਹੁੱਲੜਬਾਜੀ ਕਰਦੇ। ਉਹ ਭਾਈ ਤੁਹਾਡਾ ਫਰਜ਼ ਬਣਦਾ ਉੱਥੇ ਜਾ ਕੇ ਰੋਡਾਂ ਤੇ ਬਹਿ ਕੇ ਉਸ ਵਾਹਿਗੁਰੂ ਪਰਮੇਸ਼ਰ ਦੇ ਪੰਜ ਜਪੁਜੀ ਸਾਹਿਬ ਦੇ ਪਾਠ ਕਰੋ, ਉਹ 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 ਸ਼ਹੀਦਾਂ ਦੇ ਲਈ ਪ੍ਰਣਾਮ ਕਰੋ ਉਹਨਾਂ ਨੂੰ।
ਹੂੰ
ਤੇ ਤੁਸੀਂ ਇਹ ਕਰਦੇ ਆ, ਤੁਸੀਂ ਤੇ ਟੋਪੀਆਂ ਪਾ ਕੇ ਤੇ ਗਲਤ ਗਾਣੇ ਲਾ ਕੇ ਤੇ ਤੁਰੇ ਫਿਰਦੇ ਆ, ਤੇ ਤੁਹਾਨੂੰ ਕੋਈ ਕਹਿ ਦੇਵੇ ਤੇ ਤੁਸੀਂ ਕਹੋ ਕਿ ਨਿਹੰਗ ਸਿੰਘ ਤੱਤੇ ਚੱਲਦੇ ਆ। ਭਾਈ ਤੱਤੇ ਤੁਸੀਂ ਆਪ ਇਹੋ ਜਿਹਾ ਕੰਮ ਕਰੋਗੇ ਤੇ ਇਹ ਤੱਤੇ ਨਹੀਂ ਚੱਲਾਂਗੇ। ਜੇ ਸਾਡੇ ਪੰਥ ਨਾਲ ਕੋਈ ਮੱਥਾ ਲਾਉਂਦਾ ਸੀ, ਅਸੀਂ ਉਹਦਾ ਗਲਾ ਲਾ ਦੀਦਾ, ਤੇ ਤੁਸੀਂ ਤੇ ਸਾਡੇ ਪੰਥ ਦੇ ਪੰਥ ਦੇ ਵਿੱਚ ਰਹਿ ਕੇ ਹੁੱਲੜਬਾਜੀ ਕਰਦੇ ਤੇ ਤੁਹਾਡੇ ਨਾਲ ਕੀ ਹੋਣਾ ਚਾਹੀਦਾ? ਠੀਕ ਆ। ਸੋ ਲਾਤੋਂ ਕੇ ਭੂਤ ਬਾਤੋਂ ਸੇ ਨਹੀਂ ਮਾਨਤੇ, ਕਈ ਇਹੋ ਜਿਹੇ ਵੀ ਆ, ਮੈਂ ਤੁਹਾਨੂੰ ਐਵੇਂ ਕਵਾਂ। ਤੇ ਜਿਹੜੇ ਪਿਆਰ ਵਾਲੇ ਉਹ ਪਿਆਰ ਨਾਲ ਸਮਝ ਜਾਂਦੇ ਆ, ਠੀਕ ਆ ਜੀ। ਇੰਨੀ ਕੁ ਬੇਨਤੀ ਆ ਤੇ ਪੰਥ ਨੂੰ ਇਹੀ ਆ ਕਿ ਜੇ ਭਾਈ ਬੰਦੀ ਸਿੰਘਾਂ ਦੀ ਤੁਸੀਂ ਗੱਲ ਕਰਦੇ ਨਾ, ਪਹਿਲਾਂ ਆਪ ਦਾ ਅਕਾਲ ਤਖਤ ਸਾਹਿਬ ਨੂੰ, ਠੀਕ ਆ, ਤੇ ਸ਼੍ਰੋਮਣੀ ਕਮੇਟੀ ਨੂੰ ਸੁਤੰਤਰ ਕਰਾਈਏ, ਠੀਕ ਆ, ਉਹ ਸਾਡਾ ਫਰਜ਼ ਬਣਦਾ, ਠੀਕ ਆ। ਜਦੋਂ ਤੱਕ ਉਹ ਨਹੀਂ ਕਰਾਵਾਂਗੇ ਉਦੋਂ ਤੱਕ ਸਰਕਾਰਾਂ ਨਾਲ ਲੜਿਆ ਨਹੀਂ ਜਾਣਾ। ਹਾਂ, ਦੋ ਕੰਮ ਹੋ ਸਕਦੇ ਆ, ਜਾਂ ਤੇ ਚੰਗੀ ਤਰ੍ਹਾਂ ਛਿੱਤਰ ਖਾ ਲਓ ਜਾਂ ਤੇ ਫਿਰ ਆਪਣਾ ਰਾਜ ਲੈ ਲਓ, ਠੀਕ ਆ। ਅਗਲਿਆਂ ਨੇ ਸੰਭੂ ਬਾਰਡਰ ਤੇ ਲਾਤੇ ਨਾ ਸੱਤ ਸੱਤ ਬੈਰੀਅਰ ਬੈਰੀਅਰ ਤੇ ਹੁੰਦੇ ਨਾ ਤੁਸੀਂ ਮਾਂ ਦੇ ਪੁੱਤ ਤੇ ਕਹਿ ਦਿੰਦੇ ਭਾਈ ਅਸੀਂ ਰਾਜ ਸਾਂਭ ਲਾਂਗੇ, ਸਾਂਭਿਆ ਹੀ ਆ ਅੱਗੇ।
ਹੂੰ ਹੂੰ
ਸੱਤ ਸੱਤ ਲੇਰਾਂ ਏਦਾਂ ਤੇ ਪਾਕਿਸਤਾਨ ਤੇ ਨਹੀਂ ਲਾਈਆਂ ਤੁਸੀਂ ਮਾਮਿਓ, ਉਹਦੇ ਤੇ ਤਾਰ ਹੀ ਲਾਈ ਆ। ਹੈਂ, ਸੱਤ ਸੱਤ ਲੇਰਾਂ ਲਾ ਕੇ ਸਾਡੇ ਪੁੱਤਰਾਂ ਦੇ ਤੁਸੀਂ ਗੋਲੀਆਂ ਮਾਰੀਆਂ। ਜੇ ਲਾਤੀਆਂ ਨਾ ਲੇਰਾਂ, ਪੱਕੇ ਕਰਤੇ ਆ, ਸੀਮੈਂਟ ਨਾਲ ਪੱਕਾ ਕਰਤਾ ਆ, ਫਿਰ ਕਰ ਦੋ, ਸਾਂਭ ਲਾਂਗੇ ਇਹ ਰਾਜ। ਸਾਨੂੰ ਆਉਂਦਾ ਰਾਜ ਕਰਨਾ।
ਹੁਣ ਵੱਖਰਾ ਸੂਬਾ ਮੰਗਦੇ ਹੋ ਫਿਰ ਖਾਲਿਸਤਾਨ?
ਮਹਾਰਾਜ ਮੈਂ ਖਾਲਸਾ ਰਾਜ ਮੰਗਦਾ, ਉਹ ਰਾਜ ਜਿਹੜਾ ਮਹਾਰਾਜਾ ਰਣਜੀਤ ਸਿੰਘ ਨੇ ਰਾਜ ਕੀਤਾ, ਠੀਕ ਆ, ਉਹ ਰਾਜ ਮੈਂ ਮੰਗਦਾ ਜਿੱਥੇ ਕੁੱਤੇ ਨੂੰ ਸੋਨੇ ਦਾ ਘੰਟਾ ਪਾਤਾ ਤੇ ਹਫ਼ਤੇ ਬਾਅਦ ਆ ਗਿਆ, ਤੇ ਹਫ਼ਤੇ ਬਾਅਦ ਕੁੱਤਾ ਤੁਰ ਫਿਰ ਕੇ ਆ ਗਿਆ ਤੇ ਸੋਨੇ ਦਾ ਘੰਟਾ ਉਹਦੇ ਹੱਥ ਉਹਦੇ ਗਲ ਦੇ ਵਿੱਚ।
ਅੱਛਾ,
ਮੈਂ ਉਹ ਰਾਜ ਮੰਗਦਾ ਆ ਕਿ ਜਿਹਦਾ ਰਾਜਾ ਇੱਕ ਬੀਬੀ ਦੇ ਪੰਡ ਨਹੀਂ ਚੁੱਕੀ ਜਾਂਦੀ, ਉਹ ਬੀਬੀ ਦੀ ਪੰਡ ਚੁੱਕ ਕੇ ਉਹਨੂੰ ਘਰੇ ਛੱਡ ਕੇ ਆਉਂਦਾ। ਮੈਂ ਉਹ ਰਾਜ ਨਹੀਂ ਮੰਗਦਾ ਇੱਧਰ ਵੀ ਸਿਕਿਉਰਿਟੀ ਗਾਰਡ, ਇੱਧਰ ਵੀ ਸਿਕਿਉਰਿਟੀ ਗਾਰਡ, ਜਿਹੜੇ ਤੇ ਉਹਨਾਂ ਨੂੰ ਜਿਤਾਉਂਦੇ ਉਹਨਾਂ ਨੂੰ ਲਾਗੇ ਨਹੀਂ ਜਾਣ ਦਿੰਦੇ ਤੇ ਉਹ ਸਿਕਿਉਰਿਟੀ ਗਾਰਡ ਧੱਕੇ ਮਾਰਦੇ ਆ। ਜੇ ਉਹਦੇ ਤੋਂ ਵੀ ਨਹੀਂ ਸਰਿਆ, ਉਹ ਬੰਦੂਕ ਦੀ ਨੁੱਕਰ ਜੀ ਮਾਰਦੇ ਮੱਥੇ ਤੇ ਤੇ ਅਗਲੇ ਦੇ ਸਿਰ ਪਾੜ ਦਿੰਦਾ।
ਤੇ ਹੁਣ ਜਿਹੜਾ ਬਦਲਾਅ ਹੋਇਆ punjab ਦੇ ਵਿੱਚ, ਮੁੱਖ ਮੰਤਰੀ ਬਣਿਆ ਭਗਵੰਤ ਮਾਨ, ਉਹਨੂੰ ਕਿਵੇਂ ਦੇਖਦੇ ਹੋ? ਬਦਲਾਅ ਨੂੰ ਕਿਵੇਂ ਦੇਖਦੇ ਹੋ? ਉਹ ਸਹੀ ਨਹੀਂ ਹੈਗਾ ਰਾਜ?
ਕਿਹੜਾ ਬਦਲਾਅ ਬਾਬਾ ਜੀ? ਕਿਹੜੇ ਬਦਲਾਅ ਦੀ ਗੱਲ ਕਰਦੇ? ਪਾਣੀ ਦੀ ਗੱਲ ਹੋਈ? ਨਹੀਂ ਹੋਈ। ਕਿਹੜੇ ਬਦਲਾਅ ਦੀ? ਹੱਲੇ ਵੀ ਹੱਲੇ ਵੀ ਜਿਹੜੇ ਸਾਡੇ ਸਿੱਖ ਨੇ ਉਹ ਮੋਰਚਿਆਂ 'ਚ ਬੈਠੇ ਨੇ। ਭਾਜੀ ਬਦਲਾਅ ਕਹਿੰਦੇ ਕਿਹਨੂੰ? ਮੈਨੂੰ ਤੇ ਇਹ ਨਹੀਂ ਸਮਝ ਤੁਸੀਂ ਇਹ ਬਦਲਾ।
ਬਿਜਲੀ ਮਾਫ ਕਰਤੀ, ਆਟਾ ਦਾਲ ਦੇ ਰਹੇ ਨੇ ਘਰੇ ਘਰੇ, ਤੇ ਹੋਰ ਵੀ ਇੱਕ ਨੌਕਰੀਆਂ ਦਿੱਤੀਆਂ ਪੰਤਾਲੀ ਹਜ਼ਾਰ ਦੇ ਕਰੀਬ, ਤੇ ਹੋਰ ਇਹ ਨਾਲੇ ਆਪਣੇ ਜਿਹੜੇ ਸੂਏ ਨੇ ਉਹ ਵੀ ਪੱਕੇ ਕਰ ਰਹੇ ਨੇ, ਬਹੁਤ ਕੁਝ ਕਰ ਰਹੇ ਨੇ।
ਵੀਰ ਜੀ ਇੱਕ ਗੱਲ ਦੱਸੋ, ਅਸੀਂ ਸੂਏ ਪੱਕੇ ਕਰਾਉਣੇ ਸੀ ਕਿ ਆਪਾਂ ਆਪਾਂ ਸਿੱਖੀ ਦਾ ਪ੍ਰਚਾਰ ਕਰਨਾ ਸੀ, ਸਿੱਖੀ ਸਾਂਭਣੀ?
ਹੂੰ
ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਪੰਥ ਸਾਜਿਆ ਸੀ ਜਾਂ ਸੂਏ ਸਾਜੇ ਸੀ?
Punjab ਦਾ ਜਿਹੜਾ ਵਿਕਾਸ ਆ ਉਹ ਪੰਥ ਦੇ ਨਾਲ ਹੀ ਹੋਣ ਦਿਆ ਨਾ, ਠੀਕ ਆ, ਉਹ punjab ਦੀ ਨੌਜਵਾਨੀ ਦੇ ਨਾਲ ਹੋਣ ਦਿਆ।
ਹੂੰ
Punjab ਦੀ ਨੌਜਵਾਨੀ ਨੂੰ ਕੀ ਚਾਹੀਦਾ ਤੁਸੀਂ ਉਹ ਪੁੱਛਿਆ? ਬੱਸ ਸਟੈਂਡ ਬਣਾਤਾ, ਹੁਣ ਉਹਦੇ ਵਿੱਚ ਕਈਆਂ ਦੇ ਕਾਰੋਬਾਰ ਠੱਪ ਹੋ ਗਿਆ, ਠੀਕ ਆ। ਬੱਸ ਸਟੈਂਡ ਬਣਾਉਣ ਦਾ ਕੀ ਫਾਇਦਾ? ਉਹ ਭਾਈ ਉਹ ਗਰੀਬਾਂ ਦਾ ਘਰ ਬਣਾ ਕੇ ਦਿਓ। ਉਹ ਭਾਈ ਬਿਜਲੀ ਦੀ ਮਾਫ ਦੀ ਗੱਲ ਕਰਦੇ ਭਾਜੀ, ਜਿਹੜੀ ਇਹਨਾਂ ਨੇ ਬਿਜਲੀ ਮਾਫ ਕੀਤੀ ਨਾ, ਉਹਦੇ ਨਾਲੋਂ ਵੱਧ ਸਾਡੇ ਕੋਲ ਲੁੱਟ ਲੈਂਦੇ ਆ। ਤੇ ਬਿਜਲੀ ਅਸੀਂ ਕੀ ਕਰਨੀ ਆ ਜਦੋਂ ਸਾਡਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਨਹੀਂ ਹਨਾ ਮਹਿਫੂਜ਼, ਜਦੋਂ ਸਾਡੀ ਪੱਗ ਨਹੀਂ ਮਹਿਫੂਜ਼, ਜਦੋਂ ਸਾਡੀ ਆਉਣ ਵਾਲੀ ਪੀੜ੍ਹੀ ਨਹੀਂ ਮਹਿਫੂਜ਼। ਭਾਜੀ ਨਸ਼ਿਆਂ ਨਾਲ ਸਾਰੇ ਨੌਜਵਾਨ ਮਰ ਜਾਣਗੇ, ਬਿਜਲੀ ਕਿੱਥੇ ਲੈਣੀ ਜੀ? ਕੀ ਕਰਨਾ ਬਿਜਲੀ ਦਾ? ਜਦੋਂ ਨੌਜਵਾਨ, ਜਦੋਂ ਕਿਸਾਨ ਆਤਮ ਹੱਤਿਆ ਕਰਨ ਲੱਗ ਪਊਗਾ, ਕੀ ਕਰੋਗੇ ਇਹੋ ਜਿਹੇ ਫਲਾਈਓਵਰ ਦਾ? ਕੀ ਕਰੋਗੇ ਇਹੋ ਜਿਹੇ ਆ ਜਿਹੜੇ ਤੁਸੀਂ ਬੱਸ ਸਟੈਂਡ ਬਣਾਏ ਆ?
ਮਹੱਲਾ ਕਲੀਨਿਕ ਬਣਾਏ ਹੋਏ ਨੇ ਲੋਕਾਂ ਦੀ ਸਿਹਤ ਵਾਸਤੇ, ਫਿਰ ਸਕੂਲ ਬਣਾਵਾਂ ਬਣਾਵਾਂਗੇ ਇੱਕ ਇੱਕ ਸੌ ਸਤਾਰਾਂ ਜਿਹੜੇ ਆਪਣੀਆਂ ਸੀਟਾਂ ਨੇ ਸਤਾਰਾਂ ਉਹਨਾਂ ਵਿੱਚ ਹਲਕਿਆਂ ਵਿੱਚ ਅਸੀਂ ਉਹ ਬਣਾਵਾਂਗੇ ਐਨੀਮਲ ਸਕੂਲ।
ਭਾਜੀ ਜਿਹੜੇ ਤੇ ਸਕੂਲ ਜਿਹੜੇ ਸਕੂਲ 'ਚ ਬੱਚੇ ਪੜ੍ਹ ਲਿਖ ਕੇ ਵੱਡੇ ਬਣ ਜਾਂਦੇ ਨਾ, ਉਹਨਾਂ ਤੋਂ ਤਾਂ ਪਹਿਲਾਂ ਇੱਥੇ ਨੌਕਰੀ ਨਹੀਂ ਮਿਲਦੀ, ਅਗਲੇ ਬਾਹਰ ਜਾਂਦੇ ਆ।
ਹੂੰ ਅੱਛਾ।
ਜਿਨ੍ਹਾਂ ਦੀ ਨੌਕਰੀ ਦੇਣ ਦੀ ਤੁਸੀਂ ਗੱਲ ਕੀਤੀ ਹੈ ਨਾ ਭਾਜੀ, ਮੇਰੇ ਕੋਲ ਸੱਤ ਰਖਾ ਲਓ, ਉਹਦੇ ਵਿੱਚੋਂ ਸੱਤਰ ਅੱਸੀ ਪਰਸੈਂਟ ਜਿਹੜੇ ਉਹ ਲਿਖਾਵਟੀ ਆ ਕਿ ਹਾਂ ਭਾਈ ਇਹ ਸਾਡਾ ਪੁੱਤਰ ਆ ਤੇ ਇਹਦਾ ਮਤਲਬ ਇਹ ਵੀ ਉਹ ਨੌਕਰੀ ਦੇ ਵਿੱਚ ਭਾਗ ਹੋਊਗਾ ਕਿ ਨਹੀਂ।
ਹੂੰ
ਇੰਨ ਇੰਨੀ ਇੰਨੀ ਤੇ ਪੁਲਿਸ ਦੇ ਉੱਤੇ ਮੈਨੂੰ ਇੰਨਾ ਤਾਂ ਮੈਨੂੰ ਸਰਕਾਰ ਦੇ ਉੱਤੇ ਯਕੀਨ ਆ, ਕਿਉਂਕਿ ਇੰਨੀ ਕੁ ਕਰਪਟ ਤੇ ਹੈਗੀ ਆ ਸਾਡੀ ਸਰਕਾਰ, ਠੀਕ ਆ। ਸੋ ਗੱਲ ਇਹੀ ਆ ਜਿਹੜੇ ਜਿਨ੍ਹਾਂ ਨੂੰ
ਨਹੀਂ, ਬਾਕੀ ਸਰਕਾਰਾਂ ਨੂੰ ਠੀਕ ਆ ਸਰਕਾਰ ਹੈ ਜਿਹੜੀ ਅਕਾਲੀ ਦਲ ਆ, ਕਾਂਗਰਸ ਆ?
ਭਾਜੀ ਸਰਕਾਰਾਂ ਹਮੇਸ਼ਾ ਸਿੱਖਾਂ ਦੇ ਨਾਲ ਧੱਕੇ ਰਹਿੰਦੇ ਰਹੀਆਂ, ਠੀਕ ਆ। ਅਕਾਲੀ ਦਲ ਦੀ ਗੱਲ ਕਰਦੇ ਜਾਂ ਕਾਂਗਰਸ ਦੀ, ਇੰਨੇ ਵੀ ਛਿੱਤਰਾਂ ਵਾਲਾ ਕੰਮ ਕੀਤਾ, ਸਾਡੇ ਨੌਜਵਾਨ ਮਰਵਾਏ ਆ ਤੇ ਇਹਨਾਂ ਨੇ ਇੰਨੇ ਵੀ ਮਰਵਾਏ। ਦੀਪ ਸਿੱਧੂ ਬਾਈ ਕਹਿੰਦਾ ਸੀ ਜੇ ਝਾੜੂ ਫੜੋਗੇ ਤੇ ਇਹਨਾਂ ਨੇ ਤੁਹਾਡੇ ਕੋਲ ਝਾੜੂ ਮਰਵਾਉਣਾ, ਤੇ ਝਾੜੂ ਹੀ ਮਰਵਾਉਂਦੇ ਆ।
ਅੱਛਾ ਜੀ।
ਸ਼ੰਭੂ ਬਾਰਡਰ ਤੇ ਜਾ ਕੇ ਝਾੜੂ ਹੀ ਮਾਰਨੇ ਆਪਾਂ ਟਰੈਕਟਰਾਂ ਦੇ ਲਾਗੇ, ਕਿਉਂ ਅੱਗੇ ਤੇ ਅਗਲੇ ਜਾਣ ਨਹੀਂ ਦਿੰਦੇ।
ਹੂੰ
ਉਹ ਤੇ ਰੋਜ਼ ਸਵੇਰੇ ਸ਼ਾਮ ਤੱਕ ਖਾਈ ਪੀਦਾ ਚੰਗੀ ਤਰ੍ਹਾਂ ਤੇ ਸਵੇਰੇ ਉੱਠ ਕੇ ਫਿਰ ਝਾੜੂ ਮਾਰੀਦਾ, ਸ਼ਾਮ ਤੱਕ ਫਿਰ ਖਾਈ ਪੀਦਾ ਵਾ ਤੇ ਸਵੇਰੇ ਉੱਠ ਕੇ ਫਿਰ ਝਾੜੂ ਮਾਰੀਦਾ।
ਝਾੜੂ ਨਾਲ ਕਾ ਸਫਾਈ ਹੁੰਦੀ ਹੈ ਨਾਲੇ ਤਾਂ।
ਉਹ ਭਾਜੀ ਸਫਾਈ ਹੁੰਦੀ ਆ, ਹਲੇ ਹਲੇ ਰੋਡ ਤੇ ਕਚਰਾ ਸਾਫ਼ ਕਰਨ ਦੇ ਜੇ ਇਹਨਾਂ ਨੇ ਸਮਾਂ ਇਹੋ ਜਿਹਾ ਲਾਉਣਾ, ਤੁਸੀਂ ਆਪਣੇ ਆਪ ਨੂੰ ਸਾਫ਼ ਕਰਨ ਲੱਗ ਪੈਣਾ, ਆਪਣੇ ਨੌਜਵਾਨਾਂ ਨੂੰ ਸਾਫ਼ ਕਰਨ ਲੱਗ ਪੈਣਾ।
ਹਾਂ
ਉਹ ਉਹਨਾਂ ਦੀ ਲਾਸ਼ਾਂ ਪਈਆਂ ਹੋਣੀਆਂ, ਉਹ ਵੀ ਝਾੜੂ ਨਾਲ ਹੀ ਤੁਸੀਂ ਮਾਰਨੀਆਂ, ਠੀਕ ਆ। ਉਹ ਜਦੋਂ ਟੀਕੇ ਲਾ ਕੇ ਨਲੀਆਂ ਦੇ ਵਿੱਚ ਪਏ ਹੋਣਗੇ ਹਨਾ, ਦਰਿਆ ਦੇ ਵਿੱਚ ਸੁੱਟੀਆਂ ਹੋਣਗੀਆਂ ਲਾਸ਼ਾਂ ਹਨਾ, ਟੀਕੇ ਲਾ ਲਾ, ਤੇ ਉਦੋਂ ਵੀ ਤੁਸੀਂ ਇਹੀ ਝਾੜੂ ਨਾਲ ਸਾਫ਼ ਕਰ ਲਿਓ, ਠੀਕ ਆ। ਅਸੀਂ ਤਾਂ ਭਾਈ ਰਾਜ ਦੇ ਲਈ ਲੜਦੇ ਹਾਂ ਤੇ ਲੜਾਂਗੇ ਜਦੋਂ ਤੱਕ ਮੇਰੇ ਸਵਾਸਾਂ 'ਚ ਸਵਾਸ ਆ, ਆਪਣੇ ਰਾਜ ਦੀ ਤੇ ਆਪਣੇ ਪੰਥ ਦੀ ਗੱਲ ਕਰਦਾ ਰਹੂੰਗਾ, ਨਿਹੰਗ ਸਿੰਘਾਂ ਦੀ ਗੱਲ ਕਰਦਾ ਰਹੂੰਗਾ। ਹਾਂ, ਜੇ ਤੁਹਾਡੇ 'ਚ ਜ਼ਰੂਰਤ ਹੈਗੀ ਤੇ ਆਪਣੇ ਪੰਥ ਨੂੰ ਪਛਾਣੋ, ਆਪਣਾ ਇਤਿਹਾਸ ਪੜ੍ਹੋ। ਸਾਡਾ ਇਤਿਹਾਸ ਰਿਹਾ ਅਸੀਂ ਕਿਸੇ ਦੇ ਗੁਲਾਮ ਨਹੀਂ ਰਹੇ, ਤੇ ਆ ਭਗਵੰਤ ਮਾਨ ਦੇ ਨਾਂ ਅਸੀਂ ਗੁਲਾਮ ਬਣਨਾ, ਜਿਨ੍ਹਾਂ ਨੇ ਗੁਲਾਮ ਬਣਨਾ ਭਾਈ ਉਹਨਾਂ ਨੂੰ ਗੁਲਾਮੀ ਮੁਬਾਰਕ। ਤੇ ਬਾਅਦ 'ਚ ਜਦੋਂ ਗੁਲਾਮੀ ਹੋ ਜੇ ਤੇ ਬਾਅਦ 'ਚ ਤੁਸੀਂ ਨੈੱਟ ਤੇ ਆ ਗਿਆ ਮਾਫੀਆ ਮੰਗਦੇ, ਬਾਬਾ ਜੀ ਸਾਡੇ ਤੋਂ ਬੜੀ ਵੱਡੀ ਗਲਤੀ ਹੋ ਗਈ, ਅਸੀਂ ਉਹ ਪਾਰਟੀ ਨਾਲ ਰਲ ਗਏ। ਪਾਰਟੀ ਸਾਡੀ ਇੱਕੋ ਹੋਣੀ ਚਾਹੀਦੀ, ਉਹ ਆ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ। ਉਹਦੇ ਤੋਂ ਵੱਖਰੀ ਜੇ ਪਾਰਟੀ ਦੇ ਉੱਤੇ ਵਿਸ਼ਵਾਸ ਕਰੋਗੇ ਫਿਰ ਤੁਸੀਂ ਛਿੱਤਰ ਖਾਓਗੇ, ਤੇ ਫਿਰ ਛਿੱਤਰ ਖਾਣ ਦੇ ਨਾਲ ਫਿਰ ਤੁਸੀਂ ਨਿਹੰਗ ਸਿੰਘਾਂ ਨੂੰ ਕਹਿੰਦੇ ਭਾਈ ਸਾਡੇ ਨਾਲ ਨਹੀਂ ਤੁਰਦੇ, ਪਹਿਲਾਂ ਛਿੱਤਰ ਖਾਣ ਵਾਲਾ ਕੰਮ ਆਪ ਹੀ ਕਰਦੇ ਜੇ। ਹੁਣ ਭਗਵੰਤ ਮਾਨ ਨੂੰ ਨਿਹੰਗ ਸਿੰਘਾਂ ਨੇ ਨਹੀਂ ਤੇ ਬਿਠਾਇਆ ਉੱਤੇ, ਤੁਸੀਂ ਬਿਠਾਇਆ ਨਾ, ਤੇ ਛਿੱਤਰ ਅਗਲੇ ਮਾਰਨ ਦੇ ਆ ਸ਼ਰਾਬ ਦੀਆਂ ਬੋਤਲਾਂ ਤੇ। ਭਾਜੀ, ਜਿਹੜਾ ਆਪ ਸ਼ਰਾਬ ਪੀਂਦਾ ਆ ਤੇ ਉਹ ਲੋਕਾਂ ਨੂੰ, ਨੌਜਵਾਨਾਂ ਨੂੰ ਨਸ਼ੇ ਤੋਂ ਕਿੱਥਾਂ ਦੂਰ ਕਰ ਦੂਗਾ? ਮੈਨੂੰ ਇਸ ਸਵਾਲ ਦਾ ਜਵਾਬ ਦੇ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।